ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਤੇ ਅੱਜ ਦੇ ਸੂਟ ਬਹੁਤ ਸੋਹਣੇ ਆ ਗਏ ਆ ਕਢਾਈਆਂ ਵਾਲੇ, ਤੁਹਾਨੂੰ ਮੈਂ ਦਿਖਾਉਣਾ। ਤੇ ਉਹ ਤੁਸੀਂ ਵੇਖ ਸਕਦੇ ਜੇ ਅੰਦਰ ਸਟਾਕ ਜਿਹੜਾ ਸਾਰਾ ਸੂਟਾਂ ਦਾ ਪਿਆ ਆ। ਤੇ ਚਾਬੀ ਆਪਣੀ ਅੰਦਰ ਰਹਿ ਗਈ ਦੁਕਾਨ ਦੀ, ਵੀਰ ਗਿਆ ਲੈਣ। ਮਿਲ ਗਈ ਆ?
ਹਾਂਜੀ, ਹਾਂਜੀ।
ਖੋਲਿਓ ਫਿਰ, ਦਿਖਾਈਏ ਸੂਟ ਸੋਹਣੇ ਸੋਹਣੇ ਜਿਹੇ। ਤੇ ਇਹ ਆਪਣੇ ਕੋਲ ਨਾ ਜਾਰਜਟ ਦੇ ਵਿੱਚ ਫੇਰ ਦੁਬਾਰੇ ਆ ਗਿਆ ਜੇ, ਰੀਸਟਾਕ ਹੋ ਗਿਆ ਜੇ, ਬਲੈਕ ਕਲਰ ਤੇ ਨਾਲ ਆ ਜਿਹੜਾ ਰਾਇਲ ਬਲੂ ਕਲਰ, ਜਿਹਦੀ ਤੁਸੀਂ ਬੜੀ ਜ਼ਿਆਦਾ ਡਿਮਾਂਡ ਕਰਦੇ ਹੋ। ਤੇ ਇਹ ਆਪਣੇ ਕੋਲ ਮਸ਼ੀਨ ਸੀਗੀ ਜਿੱਥੇ ਸੋਹਣੇ ਸੋਹਣੇ ਸੂਟ ਵਰਕ ਹੋਣ ਡਏ ਸੀ। ਉਸ ਤੋਂ ਬਾਅਦ ਇੱਕ ਮਸ਼ੀਨ ਸਾਡੇ ਆ ਕਸਟਮਰ ਨੇ ਸਾਡੇ ਕੋਲ ਲਈ ਆ, ਨਵੀਂ ਖਰੀਦੀ ਆ। ਤੇ ਇਹ ਅੱਜ ਹੀ ਆਪਾਂ ਇਹਦੀ ਜਿਹੜੀ ਆ ਓਪਨਿੰਗ ਕੀਤੀ ਆ ਮਸ਼ੀਨ ਨੂੰ, ਅੱਜ ਜਿਹੜਾ ਆ ਅਨਬਾਕਸਿੰਗ ਕੀਤਾ ਸੀ। ਤੇ ਇਹਦੇ ਉੱਤੇ ਅੱਜ ਬਾਬਾ ਜੀ ਦਾ ਖੰਡਾ ਸਾਹਿਬ ਤੇ ਇੱਕ ਓਂਕਾਰ ਜਿਹੜਾ ਆਪਣੀ ਭੈਣ ਨੇ ਬਣਾਇਆ ਸਾਡੀ ਨੇ। ਤੇ ਪਹਿਲਾਂ ਤਾਂ ਉਹਨੂੰ ਮੁਬਾਰਕਾਂ ਬਹੁਤ ਸਾਰੀਆਂ। ਤੇ ਦੂਜੀ ਬੇਨਤੀ ਇਹ ਆ ਕਿ ਜੇ ਤੁਸੀਂ ਵੀ ਮਸ਼ੀਨ ਸਿੱਖਣੀ ਚਾਹੁੰਦੇ ਜੇ ਸਾਡੇ ਕੋਲੋਂ, ਸੋਹਣੇ ਸੋਹਣੇ ਸੂਟ ਕਢਾਉਣੇ ਚਾਹੁੰਦੇ ਜੇ, ਜਾਂ ਤੁਸੀਂ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦੇ ਜੇ, ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਜੇ, ਮੇਰੇ ਕੋਲ ਟ੍ਰੇਨਿੰਗ ਲੈ ਸਕਦੇ ਜੇ ਤੇ ਮਸ਼ੀਨ ਸਿੱਖ ਸਕਦੇ ਜੇ। ਤੇ ਪਹਿਲਾਂ ਤਾਂ ਮੈਂ ਪਹਿਲਾਂ ਵੀ ਦੱਸਿਆ ਸੀ ਤੁਹਾਨੂੰ ਵੀ ਟ੍ਰੇਨਿੰਗ ਜਿਹੜੀ ਸੀ ਮੈਂ ਫ੍ਰੀ ਆਫ ਕਾਸਟ ਸਿਖਾਉਂਦਾ, ਉਹਦਾ ਮੈਂ ਕੋਈ ਪੈਸਾ ਨਹੀਂ ਲੈਂਦਾ। ਪਰ ਹੁਣ ਜਿਹੜੀ ਆ ਉਹ ਆਪਾਂ ਥੋੜ੍ਹੀ ਜਿਹੀ ਫੀਸ ਸਟਾਰਟ ਕੀਤੀ ਆ, ਛੋਟੀ ਜਿਹੀ ਆ, ਜ਼ਿਆਦਾ ਵੱਡੀ ਅਮਾਊਂਟ ਨਹੀਂ ਉਹਦੀ ਕੋਈ ਵੀ। ਉਹਦਾ ਕਾਰਨ ਥੋੜ੍ਹਾ ਜਿਹਾ ਮੈਂ ਤੁਹਾਨੂੰ ਬਾਅਦ ਚ ਅਗਲੀ ਵੀਡੀਓ ਡਿਟੇਲ 'ਚ ਦੱਸ ਦੂੰਗਾ, ਕਿਉਂਕਿ ਇਹਦੇ 'ਚ ਆਪਾਂ ਸੂਟ ਦਿਖਾਉਣੇ ਤੁਹਾਨੂੰ, ਉਹਦਾ ਵਲੌਗ ਆਪਾਂ ਪਾਵਾਂਗੇ, ਉਹ 'ਚ ਮਸ਼ੀਨ ਦਾ ਪੂਰੀ ਡਿਟੇਲ ਦੱਸਾਂਗੇ ਤੁਹਾਨੂੰ, ਕਿੰਨੇ ਦੀ ਆਉਂਦੀ ਆ, ਕਿੰਨੇ ਦੀ ਤੁਸੀਂ ਲੈ ਸਕਦੇ ਜੇ, ਕਿੰਨੀ ਟ੍ਰੇਨਿੰਗ ਆ, ਕਿੰਨਾ ਚਿਰ ਕਲਾਸ ਲੱਗਣੀ, ਉਹ ਹਰ ਇੱਕ ਚੀਜ਼ ਉਹ 'ਚ ਇਹਦੀ ਜਿਹੜੀ ਡਿਟੇਲ ਦੀ ਵੀਡੀਓ ਆ ਉਹ ਮੈਂ ਬਾਅਦ 'ਚ ਪੋਸਟ ਕਰੂੰਗਾ। ਇਹ 'ਚ ਆਪਾਂ ਜ਼ਿਆਦਾ ਗੱਲਾਂ ਨਹੀਂ ਕਰਦੇ, ਸਿਰਫ ਮੈਂ ਇੰਨੀ ਬੇਨਤੀ ਕਰਨੀ ਆ, ਜੇ ਤੁਸੀਂ ਮਸ਼ੀਨ ਸਿੱਖਣੀ ਚਾਹੁੰਦੇ ਜੇ ਤੇ ਮੇਰੇ ਨਾਲ WhatsApp ਤੇ ਮੈਸੇਜ ਕਰ ਲਿਓ ਜਾਂ ਮੈਨੂੰ ਕਾਲ ਕਰ ਲਿਓ ਤੇ ਮੈਂ ਤੁਹਾਨੂੰ ਉਹਦੀ ਡਿਟੇਲ ਦੱਸ ਦੂੰਗਾ। ਬਾਕੀ ਸੂਟ ਦਿਖਾਉਣੇ ਤੁਹਾਨੂੰ ਸੋਹਣੇ ਸੋਹਣੇ। ਆਹ ਚੈੱਕ ਕਰ ਲਿਓ ਸੂਟਾਂ ਦੀ ਹਾਈਲਾਈਟ। ਤੇ ਇਹਦੇ ਵਿੱਚ ਸੂਟ ਆਉਣੇ ਜੇ ਬਹੁਤ ਸੋਹਣੇ ਕਾਟਨ ਦੇ, ਇਹਦੇ ਵਿੱਚ ਕਲਰ ਮਿਲ ਜਾਣਗੇ ਤੁਹਾਨੂੰ। ਤੇ ਥੱਲੇ ਸੂਟ ਆਉਣੇ ਜੇ ਬਹੁਤ ਹੀ ਸ਼ਾਨਦਾਰ ਐਂਡ ਕਰਾਉਣ ਵਾਲੇ, ਕਲਰ ਸਾਰੇ ਹੀ ਇੱਕ ਤੋਂ ਇੱਕ ਆਉਣੇ ਜੇ ਇਹਦੇ ਵਿੱਚ। ਤੇ ਇਹ ਦਊਂਗਾ ਤੁਹਾਨੂੰ ਮੈਂ ਸਾਰੇ ਬੜੇ ਸੋਹਣੇ ਸੋਹਣੇ ਤੇ ਸਸਤੇ ਰੇਟਾਂ ਦੇ ਵਿੱਚ। ਵੀਡੀਓ ਸ਼ੁਰੂ ਕਰਦੇ ਹਾਂ, ਦਿਖਾਉਂਦੇ ਹਾਂ ਸੂਟ ਤੁਹਾਨੂੰ। ਤੇ ਆਹ ਸੂਟ ਚੈੱਕ ਕਰਿਓ ਜਿਹੜੇ ਹੁਣ ਸ਼ੁਰੂ ਹੋਣ ਲੱਗੇ ਆ। ਇਹ ਹੋਣ ਲੱਗੇ ਜੇ ਸੂਟ ਐਂਡ ਸੂਟ ਜਿਹਨੂੰ ਕਹਿੰਦੇ ਆ, ਤੇ ਘੈਂਟ ਸੂਟ ਤੇ ਤਬਾਹੀ ਸੂਟ। ਬਹੁਤ ਪਿਆਰਾ ਸਟੱਫ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਤੇ ਤੁਸੀਂ ਵੇਖ ਸਕਦੇ ਜੇ ਅਜੇ ਸਾਡੇ ਕੋਲ ਇਹਨਾਂ ਦੀ ਪੂਰੀ ਪ੍ਰੋਪਰ ਸਫਾਈ ਵੀ ਨਹੀਂ ਹੋਈ ਸੂਟਾਂ ਦੀ। ਆਹ ਥ੍ਰੈਡ ਸਾਰੇ ਕਟਿੰਗ ਜਿਹੜੀ ਆ ਸਾਰੀ ਅਜੇ ਉਦਾਂ ਹੀ ਹੋਈ ਆ, ਕਿਉਂਕਿ ਜਿੱਦਾਂ ਸੂਟ ਬਣ ਕੇ ਆਏ ਆ ਸਾਡੇ ਕੋਲ ਰਿਹਾ ਹੀ ਨਹੀਂ ਗਿਆ, ਨਾਲ ਹੀ ਆਪਾਂ ਵੀਡੀਓ ਪੋਸਟ ਕਰਤੀ ਆ। ਤੇ ਚੈੱਕ ਕਰੋ ਪਹਿਲਾਂ ਤਾਂ ਇਹਨਾਂ ਦਾ ਵਰਕ ਕਿੰਨਾ ਸੋਹਣਾ ਆ। ਆਹ ਧਾਗਿਆਂ ਨੂੰ ਮਾੜਾ ਜਿਹਾ ਇਗਨੋਰ ਕਰ ਦਿਓ, ਇਹ ਆਪਾਂ ਤੁਹਾਨੂੰ ਪੂਰਾ ਪ੍ਰੋਪਰ ਐ ਸਫਾਈ ਕਰਕੇ ਫਿਰ ਸੂਟ ਭੇਜਾਂਗੇ। ਇਹ ਸਿਰਫ ਵੀਡੀਓ ਵਾਸਤੇ ਹੀ ਖੋਲ੍ਹੇ ਆਪਾਂ। ਤੇ ਇਹ ਤੁਸੀਂ ਵੇਖ ਸਕਦੇ ਜੇ ਥ੍ਰੈਡ ਇਹਨਾਂ ਦੇ, ਵਰਕ ਵੇਖ ਸਕਦੇ ਜੇ ਕਿੰਨਾ ਸੋਹਣਾ ਆ। ਤੇ ਨੈਕ ਦੇ ਉੱਤੇ ਵਰਕ ਇਹਦੇ ਕਿੰਨਾ ਪਿਆਰਾ ਆ, ਨਾਲ ਦੁਪੱਟਾ ਜਿਹੜਾ ਬਲੈਕ ਕਲਰ the tie and dye ਦਾ। ਤੇ ਇਹ ਸੂਟ ਪੂਰਾ ਚੈੱਕ ਕਰੋ ਜੀ ਤੁਸੀਂ, ਵੱਡੇ ਬਰ ਦੇ ਵਿੱਚ ਜੇ 3.5 ਮੀਟਰ ਦੀ ਕੱਟ ਦੇ ਨਾਲ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ 'ਚ। ਤੇ ਨਾਲ ਇਹਦੇ ਹੈਗਾ ਜੇ ਬਾਹਾਂ ਦੇ ਉੱਤੇ, ਮਤਲਬ ਪਹੁੰਚਿਆਂ ਤੇ ਆਉਣਾ ਜੇ ਡਿਜ਼ਾਈਨ ਇਹਦਾ। ਫਿਲਹਾਲ ਦੀ ਘੜੀ ਤੁਸੀਂ ਕਸਟਮਾਈਜ਼ ਕਰਾ ਸਕਦੇ ਜੇ ਬਾਹਾਂ ਦੇ ਉੱਪਰ ਵੀ ਇਹਨੂੰ।
ਤੇ ਇਹਦੀ ਜਿਹੜੀ ਘੇਰੇ ਦੀ ਲੈਂਥ ਆ, ਉਹ ਆਉਣੀ ਜੇ 21 ਤੋਂ 22, ਤੇ ਸੂਟ ਦੀ ਲੈਂਥ ਜਿਹੜੀ ਪ੍ਰੋਪਰ ਆਉਣੀ ਜੇ, ਉਹ ਆਉਣੀ ਜੇ 42 ਤੱਕ। ਸ਼ਿਪਿੰਗ ਫ੍ਰੀ ਹੋਊਗੀ ਜੇ ਓਵਰ ਇੰਡੀਆ ਦੇ ਵਿੱਚ। ਫੈਬਰਿਕ ਹੈਗਾ ਜੇ ਮਸਲੀਨ ਦਾ। ਤੇ ਅੱਗੇ ਸੂਟ ਚੈੱਕ ਕਰ ਲਓ, ਅੱਗੇ ਹੈਗਾ ਜੇ white, pure Milky white suit ਜੇ। ਤੇ ਦੁਪੱਟਾ ਜਿਹੜਾ ਜੇ ਉਹ ਆ ਗਿਆ ਜੇ ਇਹਦੇ ਨਾਲ ਮਜੈਂਟਾ ਕਲਰ ਦਾ। ਤੇ ਆਹ ਜੇ ਸੂਟ ਪੂਰਾ ਪ੍ਰੋਪਰ ਤੁਸੀਂ ਵੇਖ ਸਕਦੇ ਜੇ ਪਿਓਰ ਮਿਲਕੀ ਵਾਈਟ ਦੇ ਨਾਲ। ਤੇ ਆਹ ਐਮਬ੍ਰੋਇਡਰੀ ਵਰਕ ਤੇ ਆਹ ਨਾਲ ਇਹਦੇ ਦੁਪੱਟਾ ਟਾਈ ਐਂਡ ਡਾਈ ਦਾ, ਨੈਕ ਤੇ ਵਰਕ ਤੇ ਇਧਰੋਂ ਨਾਲ ਇਹਦੇ ਬਾਹਾਂ ਦੇ ਉੱਤੇ ਵਰਕ। ਕਲਰ ਚੈੱਕ ਕਰੀ ਜਾਇਓ, ਇਹਦੇ ਵਿੱਚ ਤੁਹਾਨੂੰ 14 ਤੋਂ 15 ਕਲਰ ਜਿਹੜੇ ਆ ਮਿਲ ਜਾਣੇ ਆ। ਤੇ ਰੇਟ ਆਉਣਾ ਜੇ ਇਹਦਾ ਸਿਰਫ ਤੇ ਸਿਰਫ 845 ਰੁਪਏ। ਸ਼ਿਪਿੰਗ ਹੋਣੀ ਜੇ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ 845 ਰੁਪਈਆਂ ਦੇ ਨਾਲ। ਤੇ ਆਹ ਕਲਰ ਆ ਗਿਆ ਜੇ ਅੱਗੇ ਇੰਡੀਗੋ ਸ਼ੇਡ। ਇੱਕ ਤੋਂ ਇੱਕ ਸੋਹਣੇ ਕਲਰ ਆਉਣੇ ਜੇ ਸਾਰੇ, ਤੁਸੀਂ ਚੈੱਕ ਕਰੀ ਜਾਇਓ। ਸ਼ਿਪਿੰਗ ਜਿਹੜੀ ਜੇ ਉਹ ਫ੍ਰੀ ਹੋਣ ਵਾਲੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਬਾਹਾਂ ਦੇ ਉੱਤੇ ਵਰਕ ਤੁਹਾਨੂੰ ਨਾਲ ਮਿਲ ਜੂਗਾ, ਦੁਪੱਟੇ ਮਸਲੀਨ ਦੇ ਟਾਈ ਐਂਡ ਡਾਈ ਦੇ ਨਾਲ ਮਿਲ ਜਾਣਗੇ ਇਹਨਾਂ ਦੇ। ਤੇ ਆਹ ਜੇ ਬਾਹਾਂ ਦੇ ਉੱਤੇ ਵਰਕ ਇਹਨਾਂ ਦੇ। ਰੇਟ ਸਿਰਫ ਤੇ ਸਿਰਫ 845 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੂਟ ਚੈੱਕ ਕਰਿਓ ਜੀ, ਬੜਾ ਪਿਆਰਾ ਰੰਗ ਜੇ, ਸੇਮ ਕਲਰ ਆ ਜਾਊਗਾ ਜੇ ਤੁਹਾਨੂੰ ਜਿਹੜਾ ਵੀਡੀਓ 'ਚ ਵੇਖਣ ਡਿਆ ਜੇ। ਤੇ ਆ ਹੈਗਾ ਜੇ ਇਹਦੀਆਂ ਬਾਹਾਂ, ਉਹ ਸੌਰੀ, ਘੇਰੇ ਦੇ ਉੱਤੇ ਵਰਕ। ਤੇ ਸਾਰਾ ਹੀ ਇਹਦਾ ਜਿਹੜਾ ਜੇ ਤੁਸੀਂ ਵਰਕ ਵੇਖ ਸਕਦੇ ਜੇ, ਉੱਪਰ ਤੱਕ ਜਾਊਗਾ। ਨਾਲ ਇਹਦੇ ਨੈਕ ਤੇ ਵਰਕ ਜੇ, ਆ ਰਿਹਾ ਇਹਦਾ ਨੈਕ ਤੇ ਵਰਕ ਤੇ ਨਾਲ ਇਹਦੀਆਂ ਬਾਹਾਂ ਦੇ ਉੱਤੇ ਵਰਕ ਜੇ। ਇਹ ਤੁਸੀਂ ਪੌਂਚਿਆਂ ਤੇ ਲਿਆ ਸਕਦੇ ਜੇ। ਵੈਸੇ ਫਿਲਹਾਲ ਜਿਹੜੇ ਅਸੀਂ ਇਹਦੇ ਨਾਲ ਪੌਂਚੇ ਤਿਆਰ ਕੀਤੇ ਆ, ਇਹਦੇ ਨਾਲ ਬਾਹਾਂ ਦਾ ਡਿਜ਼ਾਈਨ ਨਹੀਂ ਕੀਤਾ। ਤੇ ਦੁਪੱਟਾ ਮਸਲੀਨ ਦਾ ਜੇ ਟਾਈ ਐਂਡ ਡਾਈ ਦਾ। ਰੇਟ ਆਊਗਾ ਜੇ ਸੇਮ ਉਹੀ 845 ਰੁਪਏ। ਤੇ ਫੈਬਰਿਕ ਚੈੱਕ ਕਰੋ ਜੀ ਇਹਦਾ, ਪਿਓਰ ਕਾਟਨ ਦਾ ਸੂਟ ਜੇ, ਰੇਟ ਸਿਰਫ ਤੇ ਸਿਰਫ 845 ਰੁਪਏ। ਜਿੰਨੇ ਦੇ ਪਲੇਨ ਸੂਟ ਆਉਂਦੇ ਆ ਨਾ, ਓਨੇ ਦੇ ਅਸੀਂ ਤੁਹਾਨੂੰ ਕਢਾਈਆਂ ਵਾਲੇ ਸੂਟ ਦੇਣ ਡਏ ਅੱਜ ਦੀ ਵੀਡੀਓ ਦੇ ਵਿੱਚ। ਤੇ ਆਹ ਹੈਗਾ ਜੇ ਲੀਲਨ ਦੇ ਉੱਤੇ, ਖਿਆਲ ਕਰਿਓ, ਫੈਬਰਿਕ ਹੈਗਾ ਜੇ ਲੀਲਨ ਦਾ। ਤੇ ਕਲਰ ਜਿਹੜਾ ਹੈਗਾ ਜੇ ਉਹ ਹੈਗਾ ਜੇ baby pink, light baby pink colour ਜੇ। ਆਹ ਜਿਹੜੀ ਗਰਮੀਆਂ ਵਾਲੀ ਸ਼ੇਡ ਜੇ, ਬੜੀ ਪਿਆਰੀ। ਤੇ ਇਹ ਇੱਕੋ ਸੂਟ ਹੈ ਇਹਦੇ ਵਿੱਚ ਆਪਣੇ ਕੋਲ ਜਿਹੜਾ ਲੀਲਨ ਦੇ ਵਿੱਚ ਆ, ਬਾਕੀ ਸਾਰੇ ਜਿਹੜੇ ਪਿਓਰ ਕਾਟਨ ਦੇ ਉੱਤੇ ਆ। ਤੇ ਇਹ ਵੀ ਲੀਲਨ ਲੋਕਲ ਵਾਲੀ ਨਹੀਂ ਜੇ, ਇਟਾਲੀਅਨ ਲੀਲਨ ਹੈ, ਬਹੁਤ ਸੋਹਣੀ। ਦੁਪੱਟਾ ਮਸਲੀਨ ਦਾ ਜੇ, ਵਰਕ ਬਹੁਤ ਸੋਹਣਾ ਜੇ, ਬਾਹਾਂ ਦੇ ਉੱਤੇ ਵਰਕ ਸੇਮ ਪੌਂਚਿਆਂ ਤੇ ਉਹੀ ਆ ਜਾਊਗਾ। ਮਤਲਬ ਬਾਹਾਂ ਤੇ ਪੌਂਚੇ ਦੋਵੇਂ ਚੀਜ਼ਾਂ ਨਹੀਂ ਜੇ, ਇੱਕੋ ਚੀਜ਼ ਆ, ਪੌਂਚੇ ਜਾਂ ਬਾਹਾਂ ਕੁਝ ਵੀ ਬਣਾ ਸਕਦੇ ਜੇ। ਤੇ ਆਹ ਲਓ ਜੀ, ਆ ਵੀ ਕਲਰ ਆ ਗਿਆ ਜੇ ਤੁਹਾਡਾ ਫੇਵਰਟ ਸਕਾਈ, ਚੈੱਕ ਕਰੋ ਜੀ। ਤੇ ਆਹ ਲਓ ਜੀ ਇਹਦੀ ਓਰੀਜਨਲ ਫੋਟੋ ਤੇ ਓਰੀਜਨਲ ਸੂਟ, ਸ਼ਿਪਿੰਗ ਫ੍ਰੀ ਦੇ ਨਾਲ ਆਲ ਓਵਰ ਇੰਡੀਆ ਦੇ ਵਿੱਚ, ਰੇਟ 845 ਰੁਪਏ। ਪਿਓਰ ਕੈਮਰਿਕ ਕਾਟਨ ਦਾ ਸੂਟ ਜੇ, ਕੋਈ ਇਹਦੇ ਵਿੱਚ ਮਿਕਸ ਨਹੀਂ ਜੇ, ਕੋਈ ਮਿਲਾਵਟ ਨਹੀਂ ਜੇ, ਪਿਓਰ ਕੈਮਰਿਕ ਦਾ ਜੇ। ਤੇ ਰੇਟ ਦਊਂਗਾ ਤੁਹਾਨੂੰ ਮੈਂ ਸਿਰਫ ਤੇ ਸਿਰਫ 845 ਰੁਪਏ। ਦੁਪੱਟਾ ਮਸਲੀਨ ਦਾ ਜੇ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ।
ਅੱਗੇ ਆ ਗਿਆ ਜੇ ਬਲੂ, ਤੇ ਇਹ ਵੀ ਚੈੱਕ ਕਰੋ ਜੀ, ਇਹੋ ਸੇਮ ਓਰੀਜਨਲ ਕਲਰ ਜੇ ਇਹਦਾ, ਤੇ ਡਿਜ਼ਾਈਨ ਇਹਦਾ ਤੁਸੀਂ ਵੇਖ ਸਕਦੇ ਜੇ। ਆਲ ਓਵਰ ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਦੇ ਨਾਲ ਜੇ, ਪੇਮੈਂਟ ਆਨਲਾਈਨ ਐਡਵਾਂਸ ਦੇ ਨਾਲ ਜੇ। ਕੈਸ਼ ਔਨ ਡਿਲੀਵਰੀ 'ਚ ਅਸੀਂ ਕੰਮ ਨਹੀਂ ਜੇ ਕਰਦੇ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਜੀ। ਤੇ ਬਾਹਾਂ ਦੇ ਉੱਤੇ ਵਰਕ ਇਹਦੇ, ਪੌਂਚਿਆਂ ਦੇ ਉੱਤੇ ਲਿਆ ਸਕਦੇ ਜੇ ਨਾਲ ਤੁਸੀਂ, ਚੈੱਕ ਕਰੋ। ਤੇ ਆਹ ਲਓ ਜੀ, ਆਹ ਵੀ ਆ ਗਿਆ ਜੇ ਰਾਇਲ ਬਲੂ। ਤੇ ਇਹ ਵੀ ਸੋਹਣਾ ਜਿਹਾ ਸੂਟ ਤੁਸੀਂ ਵੇਖ ਸਕਦੇ ਜੇ ਸਾਡੇ ਕੋਲ, ਤੇ ਕਲਰ ਤੁਸੀਂ ਚੈੱਕ ਕਰੋ ਪਹਿਲਾਂ ਤਾਂ ਇਹਦਾ ਜੀ, ਠੀਕ ਹੈ ਜੀ। ਬਾਕੀ ਆਹ ਥਰੈਡ ਥਰੂਡ ਜਿਹੜੇ ਨੇ ਆਪਾਂ ਸਭ ਸਾਫ਼ ਕਰ ਦੇਣੇ ਤੁਹਾਨੂੰ, ਐ ਪੂਰਾ ਫਰੈਸ਼ ਘੈਂਟ ਬਣਾ ਕੇ ਭੇਜਾਂਗੇ, ਕਿਉਂਕਿ ਅਜੇ ਸੂਟ ਜਿਹੜੇ ਆਏ ਸੀਗੇ ਤਾਂ ਅਸੀਂ ਨਾਲ ਹੀ ਵੀਡੀਓ ਬਣਾਤੀ ਇਹਨਾਂ ਦੀ, ਨਾਲ ਹੀ ਪੈਕਿੰਗ ਕਰਨੀ ਸ਼ੁਰੂ ਕਰਤੀ। ਸਫਾਈ ਕਰਮਚਾਰੀ ਅਜੇ ਸਾਡਾ ਲੱਗਾ ਨਹੀਂ। ਤੇ ਆਹ ਵੀ ਕਲਰ ਚੈੱਕ ਕਰੋ ਜੀ, ਏਅਰ ਫੋਰਸ ਕਲਰ ਆ ਗਿਆ ਜੇ, ਬਹੁਤ ਸੋਹਣਾ ਕਲਰ ਜੇ ਤੇ ਬਹੁਤ ਜ਼ਿਆਦਾ ਪਿਆਰਾ ਸੂਟ ਜੇ। ਤੇ ਆਹ ਲਓ ਜੀ, ਇਹ ਆ ਗਿਆ ਜੇ ਫੌਜੀ ਕਲਰ ਆਪਣੇ ਕੋਲ, air force colour. Rate same ਉਹੀ, ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ 845 ਰੁਪਈਆਂ ਦਾ ਸੂਟ ਜੇ ਸਿਰਫ। ਦੁਪੱਟੇ ਵੀ ਬਹੁਤ ਸੋਹਣੇ ਜੇ ਇਹਨਾਂ ਦੇ ਨਾਲ ਤੇ ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਅੱਗੇ ਆ ਗਈ ਜੇ ਆਪਣੇ ਕੋਲ ਕਾਪਰ ਸ਼ੇਡ, ਤੇ ਇਹ ਵੀ ਚੈੱਕ ਕਰਿਓ ਜੀ, ਬਹੁਤ ਪਿਆਰੀ ਸ਼ੇਡ ਜੇ, ਬਹੁਤ ਜ਼ਿਆਦਾ ਸੋਹਣਾ ਸੂਟ ਜੇ ਤੇ ਸ਼ਿਪਿੰਗ ਦਊਂਗਾ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਬੁੱਕ ਕਰ ਸਕਦੇ ਜੇ, ਦੋ ਕਰ ਸਕਦੇ ਜੇ, ਜਿੰਨੇ ਮਰਜ਼ੀ ਕਰ ਸਕਦੇ ਜੇ। ਦੁਪੱਟੇ ਨਾਲ ਆਉਣੇ ਜੇ ਟਾਈ ਐਂਡ ਡਾਈ ਦੇ ਮਸਲੀਨ ਦੇ, ਤੇ ਇਹ ਵਰਕ ਜਿਹੜਾ ਤੁਹਾਨੂੰ ਪੌਂਚੇ ਵਾਲਾ, ਇਹ ਤਾਂ ਹਰ ਇੱਕ ਦੇ ਉੱਤੇ ਮਿਲਣਾ ਹੀ ਮਿਲਣਾ ਤੁਹਾਨੂੰ ਜੀ। ਤੇ ਫੈਬਰਿਕ ਵੀ ਆਊਗਾ ਜੇ ਪਿਓਰ ਮਸਲੀਨ ਕਾਟਨ ਦਾ, ਉਹ ਸੌਰੀ, ਪਿਓਰ ਕਾਟਨ ਦਾ, ਕੈਮਰਿਕ ਕਾਟਨ ਦਾ। ਇਹ ਬਿਨਾਂ ਲਾਈਨਿੰਗ ਤੋਂ ਵੀ ਸਾਰੇ ਸੂਟ ਸਟਿਚ ਹੋ ਜਾਂਦੇ ਜੇ, ਲਾਈਨਿੰਗ ਲਾਉਣੀ ਹੋਊਗੀ ਤੁਹਾਡੀ ਮਰਜ਼ੀ, ਵੈਸੇ ਲੋੜ ਨਹੀਂ ਜੀ ਇਹਨਾਂ ਨੂੰ। ਤੇ ਆਹ ਵੀ ਕਲਰ ਚੈੱਕ ਕਰਿਓ ਜੀ ਆਪਣੇ ਕੋਲ, ਇਹ ਵੀ ਬਹੁਤ ਸ਼ਾਨਦਾਰ ਸੂਟ ਜੇ, ਬਹੁਤ ਜ਼ਿਆਦਾ ਪਿਆਰਾ ਸਟੱਫ ਜੇ। ਰੇਟ ਤੇ ਰੇਂਜ ਉਹੀ ਸੇਮ ਇਹਦੀ, ਸ਼ਿਪਿੰਗ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਮੈਨੂੰ ਲੱਗਣ ਡਿਆ ਆਪਣੇ ਕੋਲ ਲਾਸਟ ਕਲਰ ਹੀ ਆ ਜਾਪਦਾ ਕਿ ਹੈਗਾ ਹੋਰ? ਇੱਕ ਹੋਰ ਹੈਗਾ ਜੀ, ਵੈਰੀ ਗੁੱਡ। ਇਹ ਕਰੀਮ ਸ਼ੇਡ ਜੇ ਜੀ ਆਪਣੇ ਕੋਲ। ਆਹ ਲਓ ਜੀ, ਚੈੱਕ ਕਰੋ, ਇਹ ਇਹੋ ਸੇਮ ਓਰੀਜਨਲ ਕਲਰ ਜੇ ਇਹਦਾ, ਕਰੀਮ ਸ਼ੇਡ ਜੇ। ਰੇਟ ਹੈਗਾ ਜੇ 845 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬੁੱਕ ਕਰ ਸਕਦੇ ਜੇ, ਦੋ, ਤਿੰਨ, ਚਾਰ, ਪੰਜ, ਅੱਗੇ ਉਹ ਤੁਹਾਡੀ ਆਪਸ਼ਨ ਹੈ, ਜਿੰਨੇ ਮਰਜ਼ੀ ਲੈ ਲਿਓ। ਤੇ ਆਹ ਲਓ ਜੀ, ਇਹ ਆ ਗਿਆ ਜੇ ਥੋੜਾ ਜਿਹਾ ਇੰਡੀਗੋ ਸ਼ੇਡ ਆ ਤੇ ਪਰ ਹੈ ਥੋੜਾ ਜਿਹਾ ਗ੍ਰੇ ਪਨ ਦੇ ਵਿੱਚ ਆ ਤੇ ਕਲਰ ਬਹੁਤ ਸੋਹਣਾ ਜੇ। ਇਹੀ ਸੇਮ ਕਲਰ ਜੇ ਇਹਦਾ, ਰੇਟ ਉਹੀ ਸੇਮ 845 ਰੁਪਏ, ਸ਼ਿਪਿੰਗ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਲੈ ਲਿਓ, ਦੋ ਲੈ ਲਿਓ, ਤਿੰਨ ਲੈ ਲਿਓ, ਜਿੰਨੇ ਮਰਜ਼ੀ ਲੈ ਲਿਓ ਜੀ।
ਤੇ ਇਹ ਸੀ ਜੇ ਸਾਡੇ ਕੋਲ ਅੱਜ ਦੀ ਵੀਡੀਓ ਦੇ ਵਿੱਚ ਸੂਟ ਜਿਹੜੇ ਆਪਾਂ ਤੁਹਾਨੂੰ ਦੇ ਦਿੱਤੇ ਆ 545 ਵਾਲੇ। ਉਸ ਤੋਂ ਬਾਅਦ ਤੁਹਾਨੂੰ ਆਪਾਂ ਦੇ ਦਿੱਤੇ ਸੀਗੇ 845 ਵਾਲੇ ਦੋ ਸੂਟ। ਤੇ ਫਿਰ ਮੈਂ ਉਹੀ ਇੱਕ ਬੇਨਤੀ ਤੁਹਾਨੂੰ ਕਰਨ ਲੱਗਾ ਮਸ਼ੀਨ ਨੂੰ ਲੈ ਕੇ ਕਿ ਜੇ ਤੁਸੀਂ ਇਹਦੀ ਟ੍ਰੇਨਿੰਗ ਲੈਣੀ ਚਾਹੁੰਦੇ ਜੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਜੇ, ਮੈਸੇਜ ਕਰ ਸਕਦੇ ਜੇ, ਕਾਲ ਕਰ ਸਕਦੇ ਜੇ। ਕਿੰਨੇ ਦੀ ਮਸ਼ੀਨ ਆਉਂਦੀ ਆ, ਕਿੱਥੋਂ ਮਿਲਦੀ ਆ ਤੇ ਕਿਵੇਂ ਇਹਦੀ ਟ੍ਰੇਨਿੰਗ ਹੁੰਦੀ ਆ ਤੇ ਕਿੰਨੇ ਪੈਸੇ ਟ੍ਰੇਨਿੰਗ ਦੇ ਲੱਗਦੇ ਆ, ਹਰ ਇੱਕ ਚੀਜ਼ ਦੀ ਡਿਟੇਲ ਜਿਹੜੀ ਤੁਹਾਨੂੰ ਮੈਂ ਦੱਸੂਗਾ। ਤੇ ਉਹਦੇ ਵਾਸਤੇ ਤੁਸੀਂ ਮੈਨੂੰ ਮੈਸੇਜ ਕਰ ਲਿਓ, WhatsApp ਕਰ ਲਿਓ, ਕਾਲ ਕਰ ਲਿਓ। ਤੇ ਟ੍ਰੇਨਿੰਗ ਵਾਸਤੇ ਟਾਈਮ ਕਿੰਨਾ ਲੱਗਣਾ ਕਲਾਸ ਦਾ ਤੇ ਕਿੰਨੇ ਟਾਈਮ 'ਚ ਤੁਸੀਂ ਸਿੱਖ ਸਕਦੇ ਜੇ, ਹਰ ਇੱਕ ਚੀਜ਼ ਜਿਹੜੀ ਮੈਂ ਦੱਸੂਗਾ। ਉਹ ਪਿੱਛੇ ਤੁਸੀਂ ਮੇਰੇ ਵੇਖਣ ਡਏ ਜੇ, ਇੱਕ ਆਪਣੇ ਕੋਲ ਮਸ਼ੀਨ ਦੇ ਉੱਤੇ ਜਿਹੜਾ ਸੂਟ ਬਣ ਡਿਆ ਤੇ ਇਹ ਜਿਹੜੀ ਮਸ਼ੀਨ ਹੈ, ਇਹ ਕੱਲ੍ਹ ਸਾਡੀ ਭੈਣ ਨੇ ਸਾਡੇ ਕੋਲੋਂ ਬਾਏ ਕੀਤੀ ਆ, ਇੱਥੇ ਹੀ ਉਹਨਾਂ ਟ੍ਰੇਨਿੰਗ ਲਈ ਆ। ਤੇ ਉਹਨਾਂ ਦਾ ਵਲੌਗ ਜਿਹੜਾ ਮੈਂ ਪਾਊਂਗਾ, ਤੁਸੀਂ ਵਲੌਗ ਜ਼ਰੂਰ ਚੈੱਕ ਕਰਿਓ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਨਵੇਂ ਸਟਾਕ ਦੇ ਨਾਲ। ਤੇ ਆਪਾਂ ਤੁਹਾਨੂੰ ਇੱਥੇ ਬੁਲਾਉਂਦੇ ਆ ਫਤਿਹ, ਇਧਰੋਂ ਨਾਲ ਮੇਰੇ ਵੀਰ ਵੀ ਪਾਉਣਗੇ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।